ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ Eastwood ਤੋਂ ਸਾਹਮਣੇ ਆ ਰਹੀ ਹੈ। ਜੀ ਬਿਲਕੁਲ, Eastwood, ਜਲੰਧਰ ਦੇ ਲਾਗੇ ਜੋ Eastwood ਹੈ, ਜਿੱਥੇ ਹਮੇਸ਼ਾ ਹੀ ਲੋਕ ਪਹੁੰਚੇ ਰਹਿੰਦੇ ਨੇ, ਜਿੱਥੇ ਹਮੇਸ਼ਾ ਹੀ ਲੋਕ ਸ਼ਾਪਿੰਗ ਕਰਨ ਲਈ ਪਹੁੰਚਦੇ ਆ ਜਾਂ ਈਵਨਿੰਗ ਸਪੈਂਡ ਕਰਨ ਪਹੁੰਚਦੇ ਆ, ਉੱਥੇ ਦੱਸਿਆ ਜਾ ਰਿਹਾ ਕਿ ਗੋਲੀ ਚੱਲੀ ਹੈ ਔਰ ਗੋਲੀ ਜਿਹੜੀ ਦੱਸਿਆ ਜਾ ਰਿਹਾ ਕਿ ਇੱਕ Bounser ਦੇ ਪੱਟ ਵਿੱਚ ਲੱਗੀ ਹੈ। ਹਾਲਾਂਕਿ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਗੱਲ ਇਹ ਵੀ ਪਹੁੰਚੀ ਹੈ ਕਿ ਕਿਸੇ ਪਾਰਕਿੰਗ ਨੂੰ ਲੈ ਕੇ ਜਿਹੜੀ ਗੱਲਬਾਤ ਸ਼ੁਰੂ ਹੁੰਦੀ ਹੈ, ਜਿਸ ਤੋਂ ਬਾਅਦ ਗੱਲ ਵਿਗੜ ਜਾਂਦੀ ਹੈ ਤੇ ਗੋਲੀ ਚੱਲਦੀ ਹੈ ਔਰ ਗੋਲੀ ਜਿਹੜੀ ਹੈ ਇੱਕ Bounser ਦੇ ਪੱਟ ਵਿੱਚ ਲੱਗੀ ਹੈ ਤੇ ਮਾਹੌਲ ਵਿਗੜ ਗਿਆ ਹੈ ਔਰ ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਪਹੁੰਚੀ ਹੈ, ਆਲਾ ਅਫਸਰ ਪਹੁੰਚੇ ਨੇ। ਦੱਸਿਆ ਜਾ ਰਿਹਾ ਕਿ ਫਗਵਾੜੇ ਤੋਂ SP madam Madhavi Sharma ਜਿਹੜੇ ਉੱਥੇ ਮੌਕੇ ਤੇ ਪਹੁੰਚੇ ਆ, ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ, ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਪਰ ਹਾਲਾਤ ਪੰਜਾਬ ਦੇ ਵਿਗੜਦੇ ਜਾ ਰਹੇ ਆ। ਆਏ ਦਿਨ ਗੋਲੀਆਂ ਦੀ ਜਿਹੜੀ ਗੱਲਬਾਤ ਸਾਹਮਣੇ ਆਉਂਦੀ ਹੈ, ਆਏ ਦਿਨ ਗੋਲੀਆਂ ਚੱਲਦੀਆਂ, ਜਿਸ ਦੇ ਕਰਕੇ ਲੋਕਾਂ ਵਿੱਚ ਤਣਾਅ ਬਣਦਾ। ਤੇ Eastwood ਦੀ ਗੱਲ ਕਰੀਏ, Eastwood ਵਿੱਚ ਲਗਾਤਾਰ ਰੋਜ਼ਾਨਾ ਸੈਂਕੜੇ ਲੋਕ ਜਾਂ ਕਹਿ ਲਈਏ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉੱਥੇ ਟਾਈਮ ਸਪੈਂਡ ਕਰਨ ਆਉਂਦੇ ਆ, ਗੁੱਡ ਟਾਈਮ ਸਪੈਂਡ ਕਰਨ ਆਉਂਦੇ ਆ, ਆਪਣਾ ਸਟ੍ਰੈਸ ਭੁੱਲ ਕੇ ਉੱਥੇ ਸ਼ਾਪਿੰਗ ਕਰਨ ਆਉਂਦੇ ਆ, ਬੱਚਿਆਂ ਨੂੰ ਲੈ ਕੇ ਆਉਂਦੇ ਆ, ਖਾਣ ਪੀਣ ਲਈ ਆਉਂਦੇ ਆ, ਮਨੋਰੰਜਨ ਲਈ ਆਉਂਦੇ ਆ। ਤੇ ਜੇ ਉਸ ਜਗ੍ਹਾ ਤੇ ਇਸ ਤਰੀਕੇ ਗੋਲੀ ਚੱਲਦੀ ਹੈ ਤਾਂ ਡੈਫੀਨੇਟਲੀ ਲੋਕਾਂ ਵਿੱਚ ਡਰ ਪਨਪਦਾ। ਲੇਕਿਨ ਪੁਲਿਸ ਜਿਹੜੀ ਦੱਸਿਆ ਜਾ ਰਿਹਾ ਕਿ ਤੁਰੰਤ ਉੱਥੇ ਪਹੁੰਚਦੀ ਹੈ। SP madam Madhavi Sharma ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ, ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਗਿਆ ਸੀਗਾ, ਮੈਨੂੰ ਕੁਝ ਪਤਾ ਹੀ ਨਹੀਂ ਲੱਗਾ ਹਲੇ ਕੁਝ।
ਅੱਛਾ ਜੀ। ਕੀ ਤੁਹਾਡਾ ਲੜਕਾ ਇੱਥੇ Bounser ਹੈ ਜੀ?
ਹਾਂਜੀ, ਹਾਂਜੀ।
ਜੀ, ਕਿੰਨੇ ਸਮੇਂ ਤੋਂ ਸਰ ਇੱਥੇ Eastwood 'ਚ ਕੰਮ ਕਰ ਰਿਹਾ?
ਕਾਫੀ ਸਮੇਂ ਤੋਂ ਆ ਜੀ।
ਅੱਛਾ, ਕੀ ਨਾਮ? ਤੁਹਾਡੇ ਨਾਲ ਹੀ ਕੰਮ
ਵੈਸੇ ਲੜਕੇ ਦਾ ਕੀ ਨਾਮ ਸੀ ਭਾਈ ਤੁਹਾਡੇ, ਜਿਹੜਾ ਨਾਲ ਦਾ ਸਾਥੀ ਸੀ ਜਿਹਦੇ?
ਲੜਕੇ ਦਾ ਨਾਮ ਕੀ ਹੈ?
ਸੰਦੀਪ ਕੁਮਾਰ ਭਾਈ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ ਸਰ? ਕੋਈ ਪਤਾ ਕਿੰਨੇ ਰਾਉਂਡ? ਕੌਣ ਸੀ ਚਲਾਣ ਵਾਲਾ ਭਾਜੀ?
ਭਾਈ, ਪਤਾ ਨਹੀਂ ਜੀ।
ਨਹੀਂ, ਉਹ ਕੱਲਾ ਸੀਗਾ ਉਸ ਟਾਈਮ, ਨਾਲ ਹੋਰ ਵੀ ਸੀਗੇ ਜਿਹੜੇ?
ਨਾਲ ਸਾਰੇ ਸੀ ਭਾਈ।
ਅੱਛਾ, ਉਹ ਮਤਲਬ ਕਿ ਉਹਦੀ ਲਾਗ ਡਾਟ ਸੀ?
ਕੋਈ ਰੰਜਿਸ਼ ਨਹੀਂ, ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਇਹਨਾਂ ਦੀ ਆਪਸ ਵਿੱਚ।
ਜੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ।
ਉਹਦੇ ਕਿੱਥੇ ਲੱਗੀ, ਕਿੱਥੇ ਗੋਲੀ?
ਕਾਰਨ ਹੁਣ ਮਿਲਾਂਗੇ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਦਾ।
ਠੀਕ ਹੈ ਜੀ।
Thank you.